ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਪ ਕਰਦਾ ਸਾਰੇ ਘੈਂਟ ਹੋਣਗੇ ਜੀ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਤੇ ਇਸ ਬਲੌਗ 'ਚ ਯਾਰ ਆਪਾਂ ਆ ਗਏ ਆ ਜੀ ਜਿਮ। ਸਵੇਰ ਦਾ ਅੱਠ ਵਜੇ ਦਾ ਟਾਈਮ ਹੈਗਾ ਵਾ, ਉਵੇਂ ਹੀ ਯਾਰ ਛੇ ਵਜੇ ਜਿਮ ਲਾਉਂਦੇ ਆ। ਅੱਜ ਐਤਵਾਰ ਦਾ ਦਿਨ ਆ ਤੇ ਅੱਜ ਯਾਰ ਜਿਮ ਦੇ ਵੀਰ ਜਿਹੜੇ ਹੈਗੇ ਆ ਜੋੜਨ ਵੀਰ, ਉਹਨਾਂ ਨੇ ਨਾ ਮਤਲਬ ਕਿ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਸੀ ਜਿਮ ਤੇ, ਉਹਦੀਆਂ ਤਿਆਰੀਆਂ ਚੱਲਦੀਆਂ ਪਈਆਂ ਵਾ। Welcome back to my channel, hope ਕਰਦਾ ਸਾਰੇ ਘੈਂਟ ਹੋਣਗੇ ਜੀ। ਤੇ ਬਾਕੀ ਯਾਰ ਨਿੱਕਾ ਆ ਗਿਆ ਆਪਣੇ ਨਾਲ, ਫਤਿਹ ਬੁਲਾ ਦੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਖਿੱਚ ਕੇ ਬੁਲਾ, ਖਿੱਚ ਕੇ ਬੁਲਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਆ ਜੀ ਆਪਣੀ ਜਿਮ ਤੇ ਬਾਕੀ ਅੰਦਰ ਚਾਚੇ ਹੋਣੇ ਆਇਆ ਜੀ ਆਪਣਾ ਚਾਚਾ ਆ, ਭਾਜੀ ਆਪਣੇ ਜੋੜਨ ਵੀਰ, ਹੋਰ ਭਾਜੀ ਬਾਕੀ ਆ ਵੀਰ, ਤਿਆਰੀਆਂ ਚੱਲਦੀਆਂ ਪਈਆਂ।
ਆ ਲਾ ਲਈ ਫਿਰ ਆਪਾਂ।
ਬਾਕੀ
ਉਹ ਲੈ ਆਈਏ ਆਪਾਂ।
ਡੰਡੇ ਲੈ ਆਉਂਦੇ, ਆ ਜਾਓ।
ਚਲੋ ਭਾਈ ਜਾਈ ਲੈ ਆਈਏ।
ਆਹ ਲਿਆਓ, ਮੈਂ ਇੱਧਰ ਵੇਖ।
ਇੱਧਰ ਆ ਜੀ ਜਿਮ ਤੇ ਮਹਾਰਾਜ ਦਾ ਸਰੂਪ ਆਪਾਂ ਰੱਖਾਂਗੇ ਇੱਥੇ। ਤੇ ਬਾਕੀ ਯਾਰ ਬਾਕੀ ਜਿਹੜੀਆਂ ਮਸ਼ੀਨਾਂ ਹੈਗੀਆਂ ਉਹ ਸਾਰੀਆਂ ਥੱਲੇ ਆ। ਇਹ ਆ ਜੀ ਆਪਣਾ ਜਿਮ, ਆਪਾਂ ਸੁਬਾਹ ਸੁਬਾਹ ਇੱਥੇ ਜਿਮ ਲਾਉਣ ਆਉਂਦੇ ਆ ਤੇ ਬਹੁਤ ਘੈਂਟ ਜਿਮ ਆ ਜੀ, ਬਹੁਤ ਘੈਂਟ ਨੇਚਰ ਆ ਵੀਰ ਦਾ। ਆਪਾਂ ਵੀਰ ਯਾਰ ਫਿਰ ਆ ਡੰਡੇ ਲੈਣ ਤੇ ਆ ਚੰਦੋਆ ਸਾਹਿਬ ਲਾਉਣ ਆ। ਚੰਦੋਆ ਸਾਹਿਬ ਆ।
ਹਾਂ।
ਸੁੱਚੇ ਮੇਰੇ ਆ, ਬਾਬੇ ਨੂੰ ਫੜਾ ਦੋ।
ਤੁਹਾਨੂੰ ਆ ਲਾਈਏ ਡੰਡੇ।
ਆਏ ਨੇ ਪਰੇ।
ਥੋੜਾ।
ਲਾਗੇ ਲਾਗੇ ਕਰ ਦੋ ਥੋੜੇ।
ਉਧਰਲੇ ਪਾਸੇ ਕਰੋ। ਆਹਾਂ, ਨਹੀਂ ਨਹੀਂ ਨਹੀਂ, ਉਹ ਮੂੰਹ ਉਹਦਾ ਡੰਡੇ ਦਾ।
ਇਹੋ ਹੀ ਹੈ।
ਪਰਲੇ ਪਾਸੇ ਹੋਣਾ ਮੂੰਹ, ਪਰਲੇ ਪਾਸੇ।
ਹਾਂ, ਆਹੋ ਏਦਾਂ।
ਹਾਂ, ਐਵੇਂ।
ਚਲੋ ਉਹਨੂੰ ਅੱਗੇ ਕਰੋ ਭਾਜੀ ਉਧਰ ਨੂੰ।
ਨਹੀਂ ਹੋਣਾ, ਉਧਰ ਨਹੀਂ ਆਣਾ।
ਕਿੱਡੀ ਕੇ ਪਹਿਲਾਂ
ਅਸੀਂ ਮੈਂ ਤੁਹਾਨੂੰ ਕਿਹਾ ਸੀ ਇਦਾਂ ਵਿਛਣਾ ਸੀ।
ਤੇ ਵਿਛਾ ਲੈਂਦੇ ਆ।
ਆ ਇਦਾਂ ਵਿਛਣਾ ਸੀ ਸਿੱਧਾ ਕਰਕੇ, ਹਨਾ?
ਤੇ
ਕਿੱਦਾਂ ਵਿਛਾਈਏ?
ਇਦਾਂ
ਜਿੱਦਾਂ ਮਤਲਬ ਵਧੀਆ ਲੱਗਦੀ ਆ।
ਨਹੀਂ ਨਹੀਂ, ਇਦਾਂ ਵਿਛਣਾ ਸੀ।
ਨਹੀਂ, ਪੂਰੀ ਨਹੀਂ ਹੋਣੀ ਨਾ ਫਿਰ ਉਹ ਗਲੀਚਾ ਵਿਛਾ ਦਿੰਨੇ।
ਆਹ
ਲਿਆ ਲਿਆ। ਲੰਮੇ ਰੋਕ ਲਈ ਚੱਲ ਫਿਰ। ਲੰਮੇ ਰੋਕ। ਹਾਂ, ਐ ਰੋਕ। ਥੋੜਾ ਮੇਰੇ ਵੱਲ ਨੂੰ ਉਹਨੂੰ ਇੱਥੇ ਜਿੱਥੇ ਬਾਬਾ ਜੀ ਬਹਿਣਗੇ ਨਾ। ਚੱਲ।
ਸਹੀ ਆ।
ਹਾਂ ਬਾ ਠੀਕ ਹੈ, ਠੀਕ। ਚੱਲ ਆ ਆ ਆ ਫੜ।
ਓਕੇ।
ਤਾਂ ਪਿੱਛੇ ਕਰਨਾ, ਬਾਬਾ ਜੀ ਬਹਿਣਗੇ ਉੱਤੇ। ਆਹੋ, ਆਏ ਕਰ।
ਜਿਹੜਾ ਪਿੱਛਾ ਪਿੱਛੇ ਕੀਤਾ ਜਾ।
ਆਹੋ, ਸਹੀ ਆ। ਕੱਸਤੇ ਸਾਰੇ।
ਦੱਸਿਆ ਨਹੀਂ ਗਿਆ ਇਦਾਂ ਹੀ।
ਉਹਨੂੰ ਐਦਾਂ ਨਹੀਂ, ਉਹ ਦੂਸਰੀ ਏ ਅੱਬਾ ਠੀਕ ਹੈ।
ਵੇਖੋ ਹੁਣ ਵਾਹਿਗੁਰੂ ਜੀ, ਠੀਕ ਹੈ ਬਾਬਾ ਜੀ?
ਸਹੀ ਆ। ਵਾਹਿਗੁਰੂ।
ਢਿੱਲਾ ਕਰ ਹਾਂ, ਰੱਖੋ ਇਹਦੇ ਬਸ।
ਠੀਕ।
ਠੀਕ ਹੈ, ਹੁਣ ਇੱਥੇ ਰੱਖੋ।
ਹੁਣ ਲਾ ਦੇ।
ਖੋਲ ਨਟ। ਨਹੀਂ ਨਹੀਂ, ਨਟ ਬੰਨੋ ਜਿੱਦਾਂ ਬੰਨਦੇ, ਬਰਾਬਰ ਨਹੀਂ ਬੰਨਿਆ। ਹਾਂ, ਇਦਾਂ ਬੰਨਣੀ ਜਿੱਦਾਂ ਬੰਨਣ ਦੇ। ਫੜੋ ਕੱਸ ਕੇ ਥੋੜੀ ਜਿਹੀ, ਬਹੁਤੀ ਵੀ ਨਹੀਂ ਕੱਸਣੀ। ਉੱਪਰੋਂ ਲਿਆਓ, ਉੱਪਰੋਂ। ਚਲੋ ਠੀਕ ਹੈ, ਠੀਕ ਹੈ, ਠੀਕ ਹੈ ਭਾਜੀ। ਨਹੀਂ ਬਾਈ ਖੋਲਣੀ ਹੈ ਵੀ ਜੀ। ਹਾਂ, ਤੇ ਬਾਬਾ ਜੀ ਅਹ, ਹੋਰ ਆਪਾਂ ਇੱਥੋਂ ਕੁਛ ਆ ਵੀ ਬੰਨੋ ਨਾ ਭਾਜੀ।
ਆ ਵੀ ਸੈਂਟਰ ਵਾਲੇ।
ਮੈਂ ਲੈ ਜਾਗਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿ, ਸਤਨਾਮ ਵਾਹਿਗੁਰੂ।
ਕਹਿ ਕਬੀਰ ਤੁਮ ਸਮਰੱਥ ਦਾਤੇ, ਚਾਰ ਪਦਾਰਥ ਦੇਤ ਨ ਵਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕਾ ਜਨਮ ਮਰਨ ਦੁਖ ਜਾਏ, ਹੋਵੈ ਸਿਫਤ ਖਸਮ ਦੀ, ਨੂਰ ਸੋ ਪੁਰਸੋ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹੋ, ਮਲ ਜਨਮ ਜਨਮ ਦੀ ਕਟੀਐ।
ਮਹਾਰਾਜ ਦੀ ਕਿਰਪਾ ਨਾਲ ਸੁਖਮਨੀ ਸਾਹਿਬ ਦੀ ਦਾ ਗੁਰਬਾਣੀ ਦਾ ਪਾਠ ਸਟਾਰਟ ਹੋ ਗਿਆ ਵਾ। ਮਹਾਰਾਜ ਦਾ ਸਰੂਪ ਲੈ ਜਾਂਦਾ ਵਾ। ਤੇ ਬਾਕੀ ਯਾਰ ਉਧਰ ਦੀ ਸਾਈਡ, ਹਾਂਜੀ,
ਚਾਹ ਦੀ ਬਣਾ ਖਸਖਾਸ।
ਚਾਹ ਵੀ ਆ, ਚਾਹ ਉਧਰਲੀ ਸਾਈਡ ਤੇ ਸਾਰਾ ਲੰਗਰ ਤਿਆਰ ਹੁੰਦਾ ਪਿਆ ਵਾ। ਲੰਗਰ 'ਚ ਆਪਾਂ ਫੇਰ ਤੋਂ ਬਾਬਾ ਜੀ ਨੂੰ ਪੁੱਛਦੇ ਆ ਜੀ ਕੀ ਆ।
ਇਹ ਖਸਖਾਸ
ਇੱਧਰ ਚਾਹ ਆ ਜੀ, ਚਾਹ ਵਾ ਖਸਖਾਸ ਵਾਲੀ ਚਾਹ।
ਖਸਖਾਸ ਵਾਲੀ
ਚਾਹ ਦੇ ਨਾਲ ਕੀ ਹੈ?
ਚਾਹ ਨਾ ਕੁਛ ਨਹੀਂ, ਸਿੰਪਲ ਚਾਹ ਆਪਣੇ ਵਾਸਤੇ।
ਸਿੰਪਲ ਚਾਹ ਭਾਜੀ, ਕੁਛ ਨਹੀਂ ਚਾਹ ਨਾ ਕੀਤਾ ਇਹਨਾਂ ਨੇ। ਤੇ ਉਧਰਲੀ ਸਾਈਡ ਤੇ ਲੌਂਜੀ ਆ, ਪੂੜੀ ਆ, ਕੜਾਹ ਵਾ ਮੂੰਗੀ ਦਾ ਤੇ ਸਲਾਦ ਆ।
ਆਹ ਇਹ ਬਣ ਰਿਹਾ ਜੇ ਤਿਆਰੀ ਹੋ, ਹਾਂ ਮੂੰਗੀ ਦਾ ਬਣ ਰਿਹਾ ਜੀ।
ਇਹ ਕੜਾਹ ਇਹ ਬਣਨ ਦਿਆ ਜੀ ਮੂੰਗੀ ਦਾ ਕੜਾਹ ਦੇਸੀ ਘਿਓ ਪਾ ਕੇ।
ਛੱਡਿਆ ਨਾ
ਬਾਕੀ ਇੱਧਰਲੀ ਸਾਈਡ ਤੇ ਆ ਪੂੜੀਆਂ ਇਹ 'ਚ ਤਲਾਂਗੇ, ਇੱਧਰ ਲੌਂਜੀ ਬਣੇਗੀ ਸਬਜ਼ੀ।
ਇੱਥੇ ਸਭ
ਤੇ ਉਹ ਬਾਬਾ ਜੀ ਪਿਆਜ਼ ਕੱਟਦੇ ਪਏ, ਆਲੂ ਉਹਨਾਂ ਨੇ ਤਿਆਰ ਕਰ ਲਏ ਆ। ਲੌਂਜੀ ਪੂੜੀ ਆ ਤੇ ਇੱਧਰ ਸਾਰਾ ਸਮਾਨ ਪਿਆ। ਤੇ ਆ ਆ ਜੀ ਆਪਣਾ ਜਿਮ, ਜੋੜਨ ਫਿਟਨੈਸ ਜਿਮ।
ਕੀ ਕਮਾਉਣਾ ਮੈਂ
ਬਾਬਾ ਜੀ ਸੁਖਮਨੀ ਸਾਹਿਬ ਦੇ ਪਾਠ।
ਜਿੰਮ ਚ।
ਹਾਂਜੀ ਹਾਂਜੀ ਆ ਜਾਓ।
ਇਹ ਬਾਬਾ ਜੀ ਇਹ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ
ਸਤਿ ਸ਼੍ਰੀ ਅਕਾਲ ਭਾਜੀ। ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਆ ਜੀ ਜਿਮ ਆਪਣਾ, ਬਹੁਤ ਘੈਂਟ ਜਿਮ ਹੈ।
ਨਹੀਂ ਹੋ ਰਿਹਾ
ਆਪਾਂ ਵੀ ਇੱਥੇ ਲਾਉਂਦੇ ਹਾਂ ਐਕਸਰਸਾਈਜ਼, ਬਿਲਕੁਲ ਓਕੇ ਰਿਪੋਰਟਾਂ ਮਿੱਤਰੋ। ਇੱਧਰ ਪੂਰੀਆਂ ਕਟਾ ਕਟਾਈ ਹੁੰਦੀ ਆ ਇਹਦੇ ਪਿਆਜ਼ਾਂ ਦੀ। ਇਹ ਆ ਚੱਕੋ ਮਿੱਤਰੋ, ਕਿਆ ਹੀ ਬਾਤਾਂ, ਦੱਬਦੇ ਕਿਤੇ ਪਾਪਾ ਜੀ ਹੁਣੀ। ਆ ਨੰਨੇ ਮੁੰਨੇ ਬੱਚੇ ਜਿੱਦ ਕਰਦੇ ਪਏ ਆ ਜੀ, ਕਹਿੰਦੇ ਝੂਟਾ ਲੈਣਾ ਵਾ ਆਪਾਂ ਮੋਟਰਸਾਈਕਲ ਤੇ। ਤੇ ਆ ਯਾਰ ਉੱਧਰ ਵੀਰ ਹੋਣਾ ਦਾ ਮੋਟਰਸਾਈਕਲ ਸੀ ਯਾਰ, ਕਿਹੜੇ ਵੀਰ ਦਾ ਉਹ ਜਿਹੜੇ ਜਿਨ੍ਹਾਂ ਨੇ ਕਾਲਾ ਪਰਨਾ ਬੰਨਿਆ ਉਹਨਾਂ ਦਾ ਮੋਟਰਸਾਈਕਲ ਆ ਜੀ।
ਉਹ ਸਰਦਾਰ ਵੀ
ਤੇ ਕਹਿੰਦਾ ਝੂਟਾ ਲੈਣਾ, ਚਲੋ ਆਪਾਂ ਚਲਾ ਕੇ ਬਹਿਨੇ ਆ। ਚਾਬੀ ਲਾਤੀ ਪਹਿਲੀ ਵਾਰੀ ਗੁਰੂ ਦਾ ਮੋਟਰਸਾਈਕਲ, ਕਿਆ ਹੀ ਬਾਤਾਂ ਮੈਂ ਆ। ਲਓ ਜੀ ਵੀਰ ਜੀ, ਨੰਨੇ ਮੁੰਨੇ ਬੱਚੇ ਕਹਿੰਦੇ ਸੀ ਕਿ ਝੂਟਾ ਲੈਣਾ ਤੇ ਇਸੇ ਬਹਾਨੇ ਆਪਾਂ ਉਹਨਾਂ ਨੂੰ ਫੜਾ ਦਿੱਤਾ ਹੈ ਜੀ ਕੈਮਰਾ। ਤੇ ਮੈਂ ਚੱਲ ਤੂੰ ਮੇਰੀ ਵੀਡੀਓ ਬਣਾ, ਹੁਣ ਚਲਾ ਕੇ ਵੇਖਾਂਗੇ ਕਿਵੇਂ ਯਾਰ ਫੱਬਦਾ ਤੁਹਾਡੇ ਭਰਾ ਤੇ ਪੂਰਾ ਕਿ ਨਹੀਂ। ਕਮੈਂਟ ਕਰਕੇ ਦੱਸਿਓ ਜਰੂਰ, ਆਪਾਂ ਚਲਾ ਕੇ ਵੇਖਦੇ ਹਾਂ ਕਿ ਫੱਬਣਾ ਚਾਹੀਦਾ ਬਸ। ਥੱਲੇ ਭਾਵੇਂ ਯਾਰ ਸਾਡੇ ਚੱਪਲਾਂ ਹੀ ਆ, ਕੋਈ ਚੱਕਰ ਨਹੀਂ, ਫੱਬਣਾ ਚਾਹੀਦਾ। ਹੁਣੇ ਮੈਂ ਚਲਾ ਕੇ ਵੇਖਣਾ ਵਾ ਤੇ ਜੇ ਫੱਬੂਗਾ ਯਾਰ ਕਮੈਂਟ ਕਰਕੇ ਜਰੂਰ ਦੱਸਿਓ ਕਿ ਘੈਂਟ ਲੱਗਦਾ ਪਿਆ ਪੂਰਾ। ਇੱਥੋਂ ਯਾਰ ਆਪਾਂ ਮੋੜ ਲੈਂਦੇ ਆ ਬਸ ਇਹਨੂੰ, ਕਿਆ ਹੀ ਬਾਤਾਂ। ਦੱਸਿਓ ਯਾਰ ਮੇਰੇ ਵੀਰ ਸਾਰੇ ਭੈਣ ਭਰਾ ਕਿ ਕਿਵੇਂ ਘੈਂਟ ਲੱਗਦਾ ਪਿਆ, ਫਿਰ ਆਪਾਂ ਲੈ ਲਾਂਗੇ। ਡ੍ਰਿਫਟ ਮਰਵਾਈਏ ਇਹਦੀ, ਵੱਜਣੀ ਨਹੀਂ ਇਹਦੀ। ਘੈਂਟ ਆ ਜੀ ਪੂਰਾ।
ਵਾ ਕਿਆ ਹੀ ਬਾਤਾਂ ਨੇ।
ਕੀ ਚਾਹੀਦਾ ਹੋਰ? ਆਵੇ ਪਏ ਮਿੱਸੇ ਪ੍ਰਸ਼ਾਦੇ ਛਕੀ ਆ। ਆਪਾਂ ਪੀਂਦੇ ਪਏ ਆ ਜੀ ਚਾਹ, ਤੇ ਮੈਂ ਕਿਹਾ ਚਲੋ ਤੁਹਾਨੂੰ ਆਪਾਂ ਜਿਮ ਦੀ ਆਪਾਂ ਅੰਦਰੋਂ ਵਕਤ ਦਿਖਾ ਦਿੰਨੇ ਆ ਕਿ ਕਿੱਥੇ ਆਪਾਂ ਜਿਮ ਲਾਉਂਦੇ ਆ। ਦਰਵਾਜ਼ਾ ਕਿਵੇਂ ਖੋਲੀਏ? ਲੱਤ ਦੇ ਨਾਲ ਹੀ ਖੋਲ੍ਹਣਾ ਪੈਣਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਆ ਜੀ ਆਪਣਾ ਜਿਮ। ਇੱਧਰ ਬਾਬਾ ਦੀਪ ਸਿੰਘ ਜੀ ਦੀ ਫੋਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਆ ਜੀ ਆਪਾਂ ਆਪਣਾ ਜਿਮ ਆ ਜੀ, ਇੱਥੇ ਆਪਾਂ ਜਿਮ ਲਾਉਂਦੇ ਆ। ਸਾਰੀਆਂ ਮਸ਼ੀਨਾਂ ਇੱਥੇ ਅਵੇਲੇਬਲ ਆ। ਆ ਆ ਜੀ ਸਾਰੀਆਂ ਮਸ਼ੀਨਾਂ ਆਪਣੇ ਕੋਲ ਇੱਥੇ ਅਵੇਲੇਬਲ ਆ। ਇੱਥੇ ਆਣ ਕੇ ਜ਼ਰੂਰ ਵਿਜ਼ਿਟ ਕਰਿਓ ਜੋੜਨ ਫਿਟਨੈਸ ਜਿਮ। ਆ ਚੈੱਕ ਕਰ ਸਕਦੇ ਹੋ ਤੁਸੀਂ। ਆ ਆ ਜੀ ਆਪਣੀ ਜਿਮ। ਘੈਂਟ ਹੈ ਯਾਰ, ਚਾਹ ਪੂਰੀ ਘੈਂਟ ਆ। ਹੁਣੇ ਡਿੱਗਣ ਲੱਗਾ। ਖਸਖਾਸ ਵਾਲੀ ਚਾਹ। ਅਸੀਂ ਸਿਰਫ ਮਤਲਬ ਕਿ ਸਿੰਪਲ ਚਾਹ ਕਹਿੰਦੇ ਪਏ ਸੀ, ਆ ਚਾਚਾ ਆਂਦਾ ਖਸਖਾਸ ਵਾਲੀ, ਖਸਖਾਸ ਦਾ ਨਾਂ ਜ਼ਰੂਰ ਵਿੱਚ ਲੈ। ਵੀਰ ਭਰਾ ਹੁਣੀ ਆਪਣੇ ਹੋਰ ਆ ਗਏ ਨੇ। ਘੈਂਟ ਆ ਯਾਰ, ਪੂਰੀ ਘੈਂਟ ਆ ਚਾਹ।
ਇਹ ਜਿਮ ਜੇ ਆਪਣੇ ਪਲੇਅਰ ਆ ਜੀ।
ਇਹ ਜਿਮ ਦੇ ਪਲੇਅਰ ਆ ਭਾਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਬਹੁਤ ਵਧੀਆ।
ਨਜ਼ਾਰੇ। ਚਾਹ ਪੀਓਗੇ ਭਾਜੀ?
ਨਹੀਂ ਬਸ ਜੀ। ਇਹ ਚੀਜ਼ ਵਧੀਆ ਵਾ।